ਅੱਜ 19 ਅਪ੍ਰੈਲ ਨੂੰ ਸਟੇਟ ਗਵਰਨਮੈਂਟ ਦਾ ਵਿਸਾਖੀ ਬੰਪਰ ਡਰਾਅ ਨਿਕਲਿਆ ਹੈਗਾ। ਇਹਦੀ ਫਸਟ ਪ੍ਰਾਈਜ਼ ਸੀ 6 ਕਰੋੜ ਰੁਪਏ ਐਂਡ ਤੁਸੀਂ ਦੇਖਿਆ ਦੈਟ ਕਿਸ ਤਰ੍ਹਾਂ ਡਰਾਅ ਨਿਕਲਿਆ। Its system has been very transparent ਤੇ ਹਰ ਕਿਸੇ ਨੂੰ ਮਤਲਬ ਇਹ ਕਿਸਮਤ ਅਜਮਾਇਸ਼ ਕਰਨੀ ਚਾਹੀਦੀ ਹੈ। ਤੇ ਤੁਸੀਂ ਸਿਸਟਮ ਦੇਖਿਆ ਹੈਗਾ, ਪਬਲਿਕ ਨੇ ਵੀ ਆ ਕੇ ਮਤਲਬ ਆਪਦੀ ਕੋਸ਼ਿਸ਼ ਕੀਤੀ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਫਲਾਅ ਨਜ਼ਰ ਨਹੀਂ ਆਇਆ, ਕਿਉਂਕਿ ਇਸ ਕਰਕੇ ਹਰ ਕਿਸੇ ਨੂੰ ਕੋਸ਼ਿਸ਼ ਕੀਤੀ ਹੈ ਆਪਦੀ ਤੇ ਰਿਜ਼ਲਟ ਆਪਣੇ ਸਾਹਮਣੇ ਹੈ।
ਸਰ, ਕਿੰਨੇ ਦਾ ਬੰਪਰ ਸੀਗਾ, ਕਿੰਨੇ ਦਾ ਨੰਬਰ ਹੈ, ਕੀ ਨੰਬਰ ਨਿਕਲਿਆ ਥੋੜ੍ਹਾ ਦੱਸ ਦਿਓ।
ਨਹੀਂ, ਨੰਬਰ ਹਾਲੇ ਅਸੀਂ ਫਾਈਨਲ ਰਿਜ਼ਲਟ ਐਨਾਲਾਈਜ਼ ਕਰ ਰਹੇ ਹਾਂ। ਸੋਲਡ ਅਨਸੋਲਡ ਵਿੱਚੋਂ ਉਹ ਜਲਦੀ ਡਿਕਲੇਅਰ ਹੋ ਜਾਏਗਾ। ਉਸ ਤੋਂ ਬਾਅਦ ਜਦ ਫਾਈਨਲੀ ਅਫੀਸ਼ੀਅਲ ਡਿਕਲੇਅਰੇਸ਼ਨ ਹੋ ਜਾਏਗੀ, ਸਭ ਨੂੰ ਪਤਾ ਚੱਲ ਜਾਏਗਾ।
ਸਰ, ਇੱਕ ਵਾਰ ਸੀਰੀਜ਼ ਦੱਸ ਦਿਓ, ਕਿਹੜਾ ਨੰਬਰ ਨਿਕਲਿਆ ਸੀਰੀਜ਼ ਲੱਗੇ
ਜੋ ਫਾਈਨਲ ਅਸੀਂ ਪ੍ਰਾਈਜ਼ ਕੱਢਿਆ ਹੈਗਾ, ਉਹ ਬੀ ਸੀਰੀਜ਼ ਹੈ। ਉਹਦੇ ਜੋ 6 ਡਿਜਿਟ ਹੈਗੇ ਆ 635 931।
635?
931।
ਓਕੇ, ਇਹ ਫਸਟ ਪ੍ਰਾਈਜ਼ ਹੈ।
ਜੀ।
ਤਾਂ ਸਰ, ਟੋਟਲ ਕਿੰਨੀਆਂ ਟਿਕਟਾਂ ਸੀਗੀਆਂ, ਥੋੜ੍ਹਾ ਦੱਸ ਦਿਓ ਤੁਸੀਂ।
ਟੋਟਲ ਅਸੀਂ 5 ਲੱਖ ਈਚ ਪ੍ਰਿੰਟ ਕੀਤੀਆਂ ਸੀ। ਇਹ ਤੇ ਬੀ ਸੀਰੀਜ਼ ਦੇ ਟੋਟਲ 10 ਲੱਖ ਟਿਕਟ ਸੀ, ਜਿਹਦੇ ਚੋਂ ਜੋ ਸਾਡੀਆਂ ਸੋਲਡ ਹੈਗੀਆਂ ਉਹ 6,59,526 ਹੈ ਐਂਡ ਬਾਕੀ ਅਨਸੋਲਡ ਹੈ। ਤੇ ਜੋ ਫਸਟ ਪ੍ਰਾਈਜ਼ ਆ ਉਹ ਸੋਲਡ ਵਿੱਚੋਂ ਹੀ ਹੈ, that we have verified.
Sir, ਕਿਹੜੀ ਏਜੰਸੀ ਦਾ ਨਿਕਲਿਆ ਬੰਪਰ ਦਾ?
ਉਹ ਹੁਣੇ ਅਸੀਂ ਕ੍ਰਾਸ ਚੈੱਕ ਕਰ ਰਹੇ ਹਾਂ because huge number of tickets ਹੈ, ਅਸੀਂ ਇਮੀਡੀਏਟਲੀ ਤੁਹਾਨੂੰ ਨਹੀਂ ਦੱਸ ਸਕਦੇ।
ਨੈਕਸਟ ਕਿਹੜਾ ਬੰਪਰ ਆ ਰਿਹਾ ਸਰ?
ਨੈਕਸਟ ਆਪਣਾ ਸਮਰ ਸਪੈਸ਼ਲ ਬੰਪਰ ਆ ਰਿਹਾ ਜੀ, 21 ਜੂਨ ਇਹਦੀ ਡੇਟ ਹੈ, ਜਿਹਦੇ 2.5 ਕਰੋੜ ਸਾਡਾ ਫਸਟ ਪ੍ਰਾਈਜ਼ ਹੈ ਐਂਡ ਟੋਟਲ 6 ਲੱਖ ਟਿਕਟ ਸਾਡੀ ਪ੍ਰਿੰਟਿੰਗ ਹੋਏਗੀ। A I B series 3 lakh each. ਅੱਜ 19 ਅਪ੍ਰੈਲ ਨੂੰ ਸਟੇਟ ਗਵਰਨਮੈਂਟ ਦਾ ਵਿਸਾਖੀ ਬੰਪਰ ਡਰਾਅ ਨਿਕਲਿਆ ਹੈਗਾ। ਇਹਦੀ ਫਸਟ ਪ੍ਰਾਈਜ਼ ਸੀ 6 ਕਰੋੜ ਰੁਪਏ ਐਂਡ ਤੁਸੀਂ ਦੇਖਿਆ ਦੈਟ ਕਿਸ ਤਰ੍ਹਾਂ ਡਰਾਅ ਨਿਕਲਿਆ। Its system has been very transparent ਤੇ ਹਰ ਕਿਸੇ ਨੂੰ ਮਤਲਬ ਇਹ ਕਿਸਮਤ ਅਜਮਾਇਸ਼ ਕਰਨੀ ਚਾਹੀਦੀ ਹੈ। ਤੇ ਤੁਸੀਂ ਸਿਸਟਮ ਦੇਖਿਆ ਹੈਗਾ, ਪਬਲਿਕ ਨੇ ਵੀ ਆ ਕੇ ਮਤਲਬ ਆਪਦੀ ਕੋਸ਼ਿਸ਼ ਕੀਤੀ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਫਲਾਅ ਨਜ਼ਰ ਨਹੀਂ ਆਇਆ, ਕਿਉਂਕਿ ਇਸ ਕਰਕੇ ਹਰ ਕਿਸੇ ਨੂੰ ਕੋਸ਼ਿਸ਼ ਕੀਤੀ ਹੈ ਆਪਦੀ ਤੇ ਰਿਜ਼ਲਟ ਆਪਣੇ ਸਾਹਮਣੇ ਹੈ।
ਸਰ, ਕਿੰਨੇ ਦਾ ਬੰਪਰ ਸੀਗਾ, ਕਿੰਨੇ ਦਾ ਨੰਬਰ ਹੈ, ਕੀ ਨੰਬਰ ਨਿਕਲਿਆ ਥੋੜ੍ਹਾ ਦੱਸ ਦਿਓ।
ਨਹੀਂ, ਨੰਬਰ ਹਾਲੇ ਅਸੀਂ ਫਾਈਨਲ ਰਿਜ਼ਲਟ ਐਨਾਲਾਈਜ਼ ਕਰ ਰਹੇ ਹਾਂ। ਸੋਲਡ ਅਨਸੋਲਡ ਵਿੱਚੋਂ ਉਹ ਜਲਦੀ ਡਿਕਲੇਅਰ ਹੋ ਜਾਏਗਾ। ਉਸ ਤੋਂ ਬਾਅਦ ਜਦ ਫਾਈਨਲੀ ਅਫੀਸ਼ੀਅਲ ਡਿਕਲੇਅਰੇਸ਼ਨ ਹੋ ਜਾਏਗੀ, ਸਭ ਨੂੰ ਪਤਾ ਚੱਲ ਜਾਏਗਾ।
ਸਰ, ਇੱਕ ਵਾਰ ਸੀਰੀਜ਼ ਦੱਸ ਦਿਓ, ਕਿਹੜਾ ਨੰਬਰ ਨਿਕਲਿਆ ਸੀਰੀਜ਼ ਲੱਗੇ
ਜੋ ਫਾਈਨਲ ਅਸੀਂ ਪ੍ਰਾਈਜ਼ ਕੱਢਿਆ ਹੈਗਾ ਉਹ ਬੀ ਸੀਰੀਜ਼ ਹੈ। ਉਹਦੇ ਜੋ 6 ਡਿਜਿਟ ਹੈਗੇ ਆ 635 931।
635?
931।
ਓਕੇ, ਇਹ ਫਸਟ ਪ੍ਰਾਈਜ਼ ਹੈ।
ਜੀ।
ਤਾਂ ਸਰ, ਟੋਟਲ ਕਿੰਨੀਆਂ ਟਿਕਟਾਂ ਸੀਗੀਆਂ, ਥੋੜ੍ਹਾ ਦੱਸ ਦਿਓ ਤੁਸੀਂ।
ਟੋਟਲ ਅਸੀਂ 5 ਲੱਖ ਈਚ ਪ੍ਰਿੰਟ ਕੀਤੀਆਂ ਸੀ। ਇਹ ਤੇ ਬੀ ਸੀਰੀਜ਼ ਦੇ ਟੋਟਲ 10 ਲੱਖ ਟਿਕਟ ਸੀ, ਜਿਹਦੇ ਚੋਂ ਜੋ ਸਾਡੀਆਂ ਸੋਲਡ ਹੈਗੀਆਂ ਉਹ 6,59,526 ਹੈ ਐਂਡ ਬਾਕੀ ਅਨਸੋਲਡ ਹੈ। ਤੇ ਜੋ ਫਸਟ ਪ੍ਰਾਈਜ਼ ਆ ਉਹ ਸੋਲਡ ਵਿੱਚੋਂ ਹੀ ਹੈ, that we have verified.
Sir, ਕਿਹੜੀ ਏਜੰਸੀ ਦਾ ਨਿਕਲਿਆ ਬੰਪਰ ਦਾ?
ਉਹ ਹੁਣੇ ਅਸੀਂ ਕ੍ਰਾਸ ਚੈੱਕ ਕਰ ਰਹੇ ਹਾਂ because huge number of tickets ਹੈ, ਅਸੀਂ ਇਮੀਡੀਏਟਲੀ ਤੁਹਾਨੂੰ ਨਹੀਂ ਦੱਸ ਸਕਦੇ।
ਨੈਕਸਟ ਕਿਹੜਾ ਬੰਪਰ ਆ ਰਿਹਾ ਸਰ?
ਨੈਕਸਟ ਆਪਣਾ ਸਮਰ ਸਪੈਸ਼ਲ ਬੰਪਰ ਆ ਰਿਹਾ ਜੀ, 21 ਜੂਨ ਇਹਦੀ ਡੇਟ ਹੈ, ਜਿਹਦੇ 2.5 ਕਰੋੜ ਸਾਡਾ ਫਸਟ ਪ੍ਰਾਈਜ਼ ਹੈ ਐਂਡ ਟੋਟਲ 6 ਲੱਖ ਟਿਕਟ ਸਾਡੀ ਪ੍ਰਿੰਟਿੰਗ ਹੋਏਗੀ। A I B series 3 lakh each.